ਦੋਸਤੋ, ਸਤਿ ਸ੍ਰੀ ਅਕਾਲ। ਮੈਂ ਬੀਰਬਲ ਧਾਲੀਵਾਲ, ਪੱਤਰਕਾਰ ਮਾਨਸਾ। ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਬੁੱਟਰ ਬਕੂਹਾਂ, ਨਜ਼ਦੀਕੀ ਹੈ ਗਿੱਦੜਬਾਹਾ। ਅਸੀਂ ਜਿਸ ਪਰਿਵਾਰ ਨੂੰ ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ, ਇਹ ਦੋ ਛੋਟੇ ਬੱਚੇ ਹੈ, ਇਹ ਬੇਟਾ ਹੈਗਾ, ਉਹ ਬੇਟੀ ਹੈ। ਇਹਨਾਂ ਦੇ ਮੰਮੀ ਡੈਡੀ ਇਸ ਦੁਨੀਆ ਵਿੱਚ ਨਹੀਂ ਰਹੇ, ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ। ਬਜ਼ੁਰਗ ਦਾਦੀ ਹੈ, 80 ਸਾਲ ਦੀ ਉਮਰ ਹੈਗੀ। ਘਰ ਦੇ ਹਾਲਾਤ ਤੁਹਾਨੂੰ ਅਸੀਂ ਵੀਡੀਓ ਵਿੱਚ ਵਿਖਾਵਾਂਗੇ। ਘਰ ਦੇ ਹਾਲਾਤ ਇਹ ਹੋ ਚੁੱਕੇ ਨੇ ਕਿ ਹੁਣ ਇਹ ਜੋ ਬਜ਼ੁਰਗ ਮਾਤਾ ਗੀ, 80 ਸਾਲ ਦੀ ਉਮਰ ਵਿੱਚ ਕਿੰਨਾ ਕੁ ਕੰਮ ਕਰ ਸਕਦੀ ਹੈ? ਫਿਰ ਵੀ ਮਿਹਨਤ ਮਜ਼ਦੂਰੀ ਜਿੰਨਾ ਕੁ ਹੋ ਸਕਦਾ ਕਰਦੀ ਹੈ, ਜਿੰਨਾ ਕੁ ਕੰਮ ਹੁੰਦਾ ਹੈ, ਇਹਨਾਂ ਬੱਚਿਆਂ ਨੂੰ ਪੜ੍ਹਾਈ ਕਰਾਉਂਦੀ ਹੈ ਤੇ ਪਾਲਣ ਪੋਸ਼ਣ ਕਰਦੀ ਹੈ। ਤੇ ਇੱਕ ਵਾਰ ਮਾਤਾ ਜੀ ਨਾਲ ਗੱਲ ਕਰਵਾਵਾਂਗੇ ਤੁਹਾਡੀ। ਮਾਤਾ ਜੀ, ਕਿੰਨੀ ਉਮਰ ਹੋ ਗਈ?
ਉਮਰ ਹੋਣੀ ਬਸ, ਮੈਨੂੰ ਤਾਂ ਪਤਾ ਨਹੀਂ ਬਾਈ, ਹਿਸਾਬ ਦੇ ਲਾ ਲੈ।
ਅੱਛਾ, ਤੇ ਬੱਚੇ ਕਿੰਨੇ ਸਾਲ ਦੇ ਹੋ ਗਏ?
ਕੁੜੀ ਤਾਂ ਇਹਨੂੰ ਤਾਂ ਚੁੱਪ ਕਰ ਜਾ।
ਰੋ ਨਾ ਪੁੱਤ, ਰੋ ਨਾ, ਰੋ ਨਾ, ਰੋ ਨਾ। ਮਾਤਾ, ਕਿੰਨੇ ਸਾਲ ਹੋ ਗਏ ਤੇਰੇ ਮੁੰਡੇ ਦੀ ਮੌਤ ਹੋਈ ਨੂੰ?
ਹੁਣ ਤਾਂ ਦੂਜਾ ਸਾਲ ਹੀ ਆ।
ਅੱਛਾ, ਤੇ ਇਹਨਾਂ ਦੀ ਮਾਤਾ ਨੂੰ?
6 ਸਾਲ ਹੋ ਗਏ।
ਅੱਛਾ, 6 ਸਾਲ ਹੋ ਗਏ। ਤੇ ਹੁਣ ਇਹ ਕੁੜੀ ਕਿਹੜੀ ਕਲਾਸ ਚ ਪੜ੍ਹਦੀ ਹੈ?
ਨੌਵੀਂ 'ਚ।
ਨੌਵੀਂ ਚ। ਤੇ ਇਹ ਬੇਟਾ?
ਪੰਜਵੀਂ।
ਅੱਛਾ, ਜਿਹੜਾ ਤੁਹਾਡਾ ਕਮਰਾ ਹੈ, ਆਪਾਂ ਵੇਖਣ ਲੱਗਾ ਚਾ 5-7 ਫੁੱਟ ਡੂੰਘਾ ਹੋ ਗਿਆ। ਜਦੋਂ ਬਾਰਿਸ਼ਾਂ ਆਉਂਦੀਆਂ ਫਿਰ ਕਿੰਨਾ ਕੁ ਪਾਣੀ ਭਰ ਜਾਂਦਾ ਇੱਥੇ?
ਪੈ ਜਾਂਦਾ ਫਿਰ ਅਸੀਂ ਵਿੱਚ ਹੀ, ਫਿਰ ਪਾਣੀ ਤਾਂ ਪੈਂਦਾ ਹੀ ਬਹੁਤ।
ਅੱਛਾ।
ਆ ਪਰ ਤਾਂ ਅਸੀਂ ਇੱਥੇ ਹੀ ਪੈਂਦੇ ਹੁੰਦੇ ਸੀ, ਹੁਣ ਉੱਥੇ ਪੈ ਜਾਂਦੇ ਆ ਬਸ।
ਅੱਛਾ, ਆ ਜਿਹੜਾ
ਡਰਦੇ ਵੜਦੇ ਨਹੀਂ ਜਵਾਕ ਇੱਥੇ।
ਅੱਛਾ, ਡਰਦੇ ਜਾਂਦੇ ਨੇ। ਆ ਪਾਸੇ ਤੋਂ ਵੀ ਇੱਥੇ ਹੈ ਨਹੀਂ ਕੰਧ ਨਾ, ਉਹ ਵੀ ਕੁੱਤੇ ਬਿੱਲੇ ਜਾਨਵਰ ਆਉਂਦੇ ਹੋਣੇ।
ਹਾਂ, ਕੁਛ ਵੀ ਨਹੀਂ, ਕੁਛ ਵੀ ਨਹੀਂ ਬਸ।
ਅੱਛਾ, ਤੇ ਇਹ ਬੇਟਾ ਕਿਹੜੀ ਕਲਾਸ ਚ ਹੈਗਾ?
ਪੰਜਵੀਂ ਚ।
ਅੱਛਾ, ਪੜ੍ਹਾਈ ਚ ਹੁਸ਼ਿਆਰ ਹੈ? ਅੱਛਾ, ਪਾ ਦਈਏ ਫਿਰ ਤੁਹਾਡਾ ਕਮਰਾ। ਅੱਛਾ, ਤੇ ਗੁੱਡੀ ਕਿਹੜੀ ਕਲਾਸ ਚ ਹੈ ਪੁੱਤ?
ਨੌਵੀਂ ਚ।
ਅੱਛਾ, ਪੜ੍ਹਾਈ ਚ ਹੁਸ਼ਿਆਰ ਹੈ?
ਹਾਂਜੀ।
ਅੱਛਾ, ਕੀ ਚਾਹੀਦਾ ਤੁਹਾਨੂੰ ਹੁਣ? ਸਹਿਯੋਗ ਕੀ ਚਾਹੀਦਾ ਵੀ ਰਾਸ਼ਨ ਵਗੈਰਾ, ਕੱਪੜੇ ਜਾਂ ਕਮਰੇ ਦਾ ਕੀ ਵੱਧ ਲੋੜ ਕੀ ਹੈ ਵੱਧ?
ਸਾਨੂੰ ਬਸ ਇੱਕ ਕਮਰਾ ਪਾ ਦਿਓ।
ਅੱਛਾ, ਤੇ ਜਿਵੇਂ ਤੁਹਾਡੇ ਕੋਲੇ ਸਮਾਨ ਹੈਗਾ ਨਾ, ਉਹ ਵੀ ਹੈ ਨਹੀਂ ਕੋਈ, ਜਿਵੇਂ ਬੈੱਡ, ਮੰਜੇ, ਫਿਰ ਕੂਲਰ, ਫਰਿੱਜ ਕੋਈ ਹੈ ਘਰ, ਸਿਲੰਡਰ, ਚੁੱਲ੍ਹਾ?
ਸਿਲੰਡਰ ਹੈਗਾ, ਕੋਈ ਉਹ ਹੈ ਨਹੀਂ ਕੂਲਰ ਤੇ ਫਰਿੱਜ।
ਅੱਛਾ, ਤੇ ਮੰਜੇ ਵਗੈਰਾ ਨਹੀਂ ਹੈਗੇ। ਅੱਛਾ, ਤੇ ਮਾਤਾ ਦੀ ਤੁਹਾਡੀ ਕਿਹੜੇ ਸੰਨ ਚ ਮੌਤ ਹੋ ਗਈ ਸੀਗੀ?
ਉਹਦੀ 2018 ਚ।
ਅੱਛਾ, ਕੀ ਹੋ ਗਿਆ ਸੀ ਉਹਨਾਂ ਨੂੰ?
ਅਟੈਕ ਹੋ ਗਿਆ ਸੀ।
ਅੱਛਾ, ਤੇ ਡੈਡੀ ਨੂੰ 2 ਸਾਲ ਹੋ ਗਏ। ਇਹਨਾਂ ਡੈਡੀ ਨੂੰ ਕੀ ਹੋ ਗਿਆ ਸੀ?
ਦੌਰਾ ਪੈਂਦਾ ਸੀ।
ਅੱਛਾ, ਹੁਣ ਫਿਰ ਦਾਦੀ ਸਾਰੀ ਪਾਲਣ ਪੋਸ਼ਣ ਕਰਦੀ ਹੈ। ਸੋ ਦੋਸਤੋ, ਗਿੱਦੜਬਾਹਾ ਹਲਕੇ ਦਾ ਪਿੰਡ ਹੈਗਾ। ਪਰਿਵਾਰ ਦੇ ਹਾਲਾਤ ਤੁਹਾਨੂੰ ਵਿਖਾਤੇ। 80 ਸਾਲ ਦੀ ਬਜ਼ੁਰਗ ਦਾਦੀ ਹੋ ਚੁੱਕੀ ਹੈ। ਇਸ ਉਮਰ ਵਿੱਚ ਜਿੱਥੇ ਬੈਠ ਕੇ ਮੰਜੇ ਤੇ ਰੋਟੀ ਖਾਣੀ ਹੁੰਦੀ ਹੈ, ਉਸ ਟਾਈਮ ਵਿੱਚ ਇਹ ਮਿਹਨਤ ਮਜ਼ਦੂਰੀ ਕਰਕੇ ਪਾਲ ਰਹੀ ਹੈ। ਇਹ ਛੋਟਾ ਜਿਹਾ ਜਵਾਕ ਹੈ, ਤੁਸੀਂ ਦੇਖ ਸਕਦੇ ਹੋ। ਪੰਜਵੀਂ ਚ ਗਿਆ ਸੀ ਕਾਕੇ? ਪੰਜਵੀਂ ਕਲਾਸ ਵਿੱਚ ਪੜ੍ਹਦਾ ਹੈਗਾ।
ਤੇ ਉਹ ਬੇਟੀ ਹੈ, ਉਹ ਵੀ ਪੜ੍ਹ ਰਹੀ ਹੈ। ਕਮਾਈ ਦਾ ਕੋਈ ਸਾਧਨ ਨਹੀਂ। ਸਭ ਤੋਂ ਸਟਾਰਟਿੰਗ 'ਚ ਤਾਂ ਜੇ ਨਾ ਇਸ ਪਰਿਵਾਰ ਨੂੰ ਬੇਨਤੀ ਕਰਾਂਗੇ, 2-3 ਮਹੀਨੇ ਦਾ ਇਕੱਠਾ ਰਾਸ਼ਨ ਦਿੱਤਾ ਜਾਵੇ। ਜਿਸ ਤਰ੍ਹਾਂ ਕੋਈ ਪਸ਼ੂ ਤਾਂ ਨਹੀਂ ਰੱਖਿਆ ਹੋਇਆ ਤੁਸੀਂ ਕੋਈ? ਇਸ ਤੋਂ ਇਲਾਵਾ ਜਿਵੇਂ ਦੁੱਧ ਮੁੱਲ ਲੈਂਦੇ ਆ, 1-2 ਮਹੀਨੇ ਕੋਈ ਵੀਰ ਦੁੱਧ ਲਈ ਸੇਵਾ ਕਰ ਦੇਵੇ। ਉਸ ਤੋਂ ਬਾਅਦ ਤੁਹਾਨੂੰ ਅੱਗੇ ਵਿਖਾਵਾਂਗੇ ਅਸੀਂ, ਕਮਰਾ ਡਿੱਗਣ ਵਾਲਾ ਹੈਗਾ, ਜੇਕਰ ਕਮਰਾ ਬਣਾ ਕੇ ਦਿੱਤਾ ਜਾਵੇ, ਥੋੜ੍ਹੀ ਚਾਰ ਦੀਵਾਰੀ ਕਰ ਦਿੱਤੀ ਜਾਵੇ। ਇਸ ਪਰਿਵਾਰ ਦਾ ਖਾਤਾ ਨੰਬਰ, ਫੋਨ ਨੰਬਰ ਅਸੀਂ ਤੁਹਾਨੂੰ ਦੇਵਾਂਗੇ। ਫੋਨ ਨੰਬਰ ਹੈ ਗੁੜੀਆ ਤੁਹਾਡੇ ਕੋਲ?
ਹਾਂਜੀ।
ਇਸ ਪਰਿਵਾਰ ਦਾ ਫੋਨ ਨੰਬਰ ਅਸੀਂ ਲਵਾਂਗੇ। ਜਿਹੜੇ ਵੀ ਵੀਰ ਨੇ ਫੋਨ ਲੈਣਾ ਹੈ ਬੇਟੀ ਦਾ, ਉਹਨੂੰ ਫੋਨ ਨੰਬਰ ਵੀ ਦਿੱਤਾ ਜਾਵੇਗਾ ਤੇ ਜਿਹਨੇ ਖਾਤਾ ਨੰਬਰ ਲੈਣਾ, ਖਾਤਾ ਨੰਬਰ ਵੀ ਦਿੱਤਾ ਜਾਵੇਗਾ। ਸੋ ਸਾਡੀ ਸਾਰਿਆਂ ਅੱਗੇ ਬੇਨਤੀ ਹੈ, ਇੱਕ ਖਾਸ ਕਰ ਅਸੀਂ ਬੇਨਤੀ ਕਰਾਂਗੇ ਹਲਕਾ ਗਿੱਦੜਬਾਹਾ ਦੇ ਲੋਕਾਂ ਨੂੰ, ਸ੍ਰੀ ਮੁਕਤਸਰ ਸਾਹਿਬ ਦੇ ਲੋਕਾਂ ਨੂੰ, ਕਿਉਂਕਿ ਮੁਕਤਸਰ ਸਾਹਿਬ ਵਿੱਚ ਬਹੁਤ ਦਾਨ ਪੁੰਨ ਵਾਲੇ ਬੈਠੇ ਨੇ, ਅਮੀਰ ਲੋਕ ਬੈਠੇ ਨੇ, ਵੱਡੀਆਂ ਸੰਸਥਾਵਾਂ ਬੈਠੀਆਂ ਨੇ। ਸ੍ਰੀ ਮੁਕਤਸਰ ਸਾਹਿਬ ਤੇ ਕੋਈ ਨਜ਼ਦੀਕ ਆ ਕੇ ਜੇ ਇਸ ਪਰਿਵਾਰ ਦੀ ਮਦਦ ਕਰ ਦੇਵੇ, ਇਹਨਾਂ ਨੂੰ ਘਰ ਪਵਾ ਦੇਵੇ, 2-4 ਮਹੀਨੇ ਦਾ ਰਾਸ਼ਨ ਤੇ ਦੁੱਧ ਲਈ ਸਹਿਯੋਗ ਕਰ ਦੇਵੇ, ਤਾਂ ਬਹੁਤ ਜ਼ਿਆਦਾ ਪੁੰਨ ਦਾ ਕੰਮ ਹੋਵੇਗਾ। ਮਾਤਾ, ਹੁਣ ਕੀ ਕੰਮ ਕਰਦੇ ਹੋ ਤੁਸੀਂ?
ਨਾ ਕਰਦੇ ਪੁੱਤ, ਪਿੰਡ 'ਚ ਹੀ ਗੋਹਾ ਕੂੜਾ ਹੀ।
ਅੱਛਾ।
ਪਿੰਡ 'ਚ ਗੋਹਾ ਕੂੜੇ ਦਾ ਕੰਮ ਕਰਦੇ।
ਅੱਛਾ।
ਘਰਾਂ ਦਾ ਦੋ ਤਿੰਨ।
ਅੱਛਾ, ਕੁੜੀ ਨੂੰ ਤਾਂ ਨਹੀਂ ਨਾਲ ਲੈ ਕੇ ਜਾਂਦੇ?
ਨਹੀਂ, ਨਹੀਂ, ਇਹ ਤਾਂ ਪੜ੍ਹਦੀ ਆ।
ਇਹ ਤਾਂ ਪੜ੍ਹਦੀ ਹੈ।
ਜਵਾਕ ਤਾਂ ਪੜ੍ਹਦੇ ਆ ਦੋਵੇਂ।
ਅੱਛਾ, ਕੋਈ ਰਾਸ਼ਨ ਕਣਕ ਵਗੈਰਾ ਮਿਲਦੀ ਹੈਗੀ?
ਕਣਕ ਤਾਂ ਡਿਪੂ ਡੁਪੂ ਵਾਲੀ ਹੁੰਦੀ ਹੈ।
ਅੱਛਾ, ਡਿਪੂ ਵਾਲੀ ਆਉਂਦੀ ਹੈ। ਤੇ
ਕਣਕ ਤਾਂ ਕਿੱਥੇ ਦਿੰਦੇ, ਪੈਸੇ ਪੂਸੇ ਦਿੰਦੇ ਆ ਪਿੰਡ 'ਚ ਤਾਂ ਬਸ।
ਨਹੀਂ, ਅੱਛਾ, ਉਹ ਕਾਰਡ ਬਣਿਆ ਹੋਇਆ ਹੈਗਾ?
ਹਾਂ, ਕਾਰਡ ਬਣੇ ਆ। ਅੱਛਾ। ਕਾਰਡ ਵਾਲੀ ਦਿੰਦੇ, ਡਿਪੂ ਵਾਲੇ ਦਿੰਦੇ ਆ।
ਤੇ ਜਿਵੇਂ ਹੁਣ ਤੁਹਾਡੇ ਕੋਲੇ ਨਾ ਸਰਕਾਰ ਵੱਲੋਂ ਕੋਈ ਫਲੱਸ਼ ਬਾਥਰੂਮ, ਕਮਰਾ ਜਾਂ ਰਸੋਈ ਬਣਾਈ ਹੈਗੀ?
ਕੁਛ ਨਹੀਂ ਹਜੇ ਤਾਂ।
ਅੱਛਾ, ਤੁਸੀਂ ਫਾਰਮ ਭਰਿਆ ਕਦੇ ਕਮਰਾ ਪੈ ਜੇ ਜਾਂ ਵੀ?
ਭਰੇ ਤਾਂ ਸੀਗੇ, ਜਦੋਂ ਆਉਂਦੇ ਹੀ ਨਹੀਂ ਪੁੱਤ।
ਅੱਛਾ।
ਆ ਉਦੋਂ ਆਹ ਦੂਜਾ ਨੀ ਕੋਠਾ ਪਾਉਣਾ ਸੀ, ਘਰ ਪਾਉਣਾ ਸੀ, ਪੈਸੇ ਦੇਵਾਂਗੇ। ਸਾਰਿਆਂ ਦੇ ਪਾਤੇ ਆ ਘਰ, ਕਮਰੇ ਵਿੱਚ ਪਾਈ ਵੀ ਜਾਂਦੇ, ਸਾਡੇ ਕੰਨੀ ਤਾਂ ਕੋਈ ਝਾਕਦਾ ਹੀ ਨਹੀਂ।
ਅੱਛਾ।
ਸਰਪੰਚ ਵੀ ਨਹੀਂ ਚੱਕਿਆ, ਘਰੇ ਹੀ ਨਹੀਂ ਆਇਆ, ਮੇਰਾ ਤਾਂ ਪੁੱਤ ਮੁੱਕ ਗਿਆ।
ਅੱਛਾ।
ਘਰੇ ਵੀ ਨਹੀਂ ਆਇਆ ਸਾਡੇ ਤਾਂ।
ਅੱਛਾ। ਇੱਥੋਂ ਗਿੱਦੜਬਾਹਾ ਕਿੰਨੀ ਕੁ ਦੂਰ ਰਹਿ ਜਾਂਦਾ ਹੈਗਾ?
ਥੋੜ੍ਹੀ ਵਾਟ ਆ, ਭਰ ਦੇ ਨਾਲ ਹੀ ਆ।
ਅੱਛਾ, ਆ ਹੁਣ ਵੋਟਾਂ ਆ ਰਹੀਆਂ, ਹੁਣ ਵੀ ਆਉਣਗੇ ਸਾਰੇ ਲੀਡਰ ਤਾਂ।
ਆਉਣਗੇ, ਆ ਕੇ ਵੇਖ ਜਾਂਦੇ ਆ, ਸਾਡੇ ਵੀ ਨਹੀਂ ਕੋਈ ਵੇਂਹਦਾ ਨਹੀਂ। ਮੇਰਾ ਪੁੱਤ ਤਾਂ ਤਰਸਦਾ ਹੀ ਮਰ ਗਿਆ, ਪਿੱਟਦਾ ਹੀ ਮਰ ਗਿਆ ਵੀ ਸਾਡਾ ਕਮਰਾ ਪਾ ਦੇ, ਮੇਰਾ ਕਮਰਾ ਪਾ ਦਿਓ, ਮੇਰੀ ਪਿਲਸਣੀ ਬਣਾ ਦਿਓ। ਕਿਸੇ ਨੇ ਨਹੀਂ ਹਾਂ ਫੜੀ, ਬਾਂਹ ਹੀ ਨਹੀਂ ਫੜੀ ਕਿਸੇ ਨੇ ਵੀ।
ਸੋ ਬੇਨਤੀ ਕਰਾਂਗੇ, ਮਾਤਾ ਤੁਹਾਨੂੰ ਦੱਸ ਰਹੇ ਹਾਂ, ਬਹੁਤ ਦੁਖੀ ਪਰਿਵਾਰ ਹੈ। ਅਸੀਂ ਵੀ ਸਾਡੇ ਵੱਲੋਂ ਕੋਸ਼ਿਸ਼ ਕਰਾਂਗੇ। ਅਸੀਂ ਮਾਨਸਾ ਤੋਂ ਚੱਲ ਕੇ ਆਏ ਹਾਂ, ਨਾਲ ਵੀਰ ਲਹਿਰਾ ਗਾਗਾ ਤੋਂ ਚੱਲ ਕੇ ਆਏ ਆ, ਬਾਬਾ ਜੀ ਨਾਲ ਆਇਆ ਕੋਟਭਾਈ ਪਿੰਡ ਤੋਂ। ਅਸੀਂ ਦੂਰੋਂ ਦੁਰਾਡੇ ਤੋਂ ਚੱਲ ਕੇ ਇੰਨੀ ਦੂਰ ਪਹੁੰਚ ਗਏ ਹਾਂ। ਸਾਡਾ ਉਪਰਾਲਾ ਹੋਊਗਾ ਵੀ ਕੋਸ਼ਿਸ਼ ਕਰਾਂਗੇ ਅਸੀਂ ਕਮਰਾ ਜ਼ਰੂਰ ਪਾ ਕੇ ਦੇਈਏ ਇਹਨਾਂ ਨੂੰ, ਪਰ ਨੇੜੇ ਵਾਲਿਆਂ ਨੂੰ ਜ਼ਰੂਰ ਬੇਨਤੀ ਕਰਾਂਗੇ, ਸ੍ਰੀ ਮੁਕਤਸਰ ਸਾਹਿਬ ਅਤੇ ਗਿੱਦੜਬਾਹੇ ਵਾਲਿਆਂ ਨੂੰ, ਕਿ ਤੁਹਾਡੇ ਨਾਲ ਪਿੰਡ ਹੈਗਾ, ਤੁਹਾਡਾ ਫਰਜ਼ ਬਣਦਾ, ਤੁਸੀਂ ਇਸ ਪਰਿਵਾਰ ਦਾ ਜ਼ਰੂਰ ਮਦਦ ਕਰੋ। ਧੰਨਵਾਦ।